ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਜਾਣਦੇ ਹੋ ਕਿ ਇੱਕ ਅਜਿਹੇ ਗੁਰਦੁਆਰਾ ਸਾਹਿਬ ਵੀ ਨੇ ਜਿੱਥੇ ਦੇ ਪਵਿੱਤਰ ਸਰੋਵਰ ਦੇ ਵਿੱਚ ਸੱਪ ਰਹਿੰਦੇ ਨੇ? ਬਟਾਲੇ ਇਲਾਕੇ ਵਿੱਚ ਇੱਕ ਨਾਗਿਆਣਾ ਸਾਹਿਬ ਗੁਰਦੁਆਰਾ ਹੈ ਤੇ ਉੱਥੇ ਦੇ ਲੋਕਾਂ ਦਾ ਇਹ ਮੰਨਣਾ ਹੈ ਕਿ ਇੱਥੇ ਗੁਰੂ ਸਾਹਿਬਾਨ ਜੀ ਨੌਂ ਮਹੀਨੇ ਤੇਈ ਦਿਨ ਰਹੇ ਤੇ ਇੱਥੇ ਹੀ ਉਹਨਾਂ ਨੇ ਉਸ ਨਾਗ ਦਾ ਉਧਾਰ ਕੀਤਾ ਜਿਸ ਨੇ ਗੁਰੂ ਸਾਹਿਬਾਨ ਜੀ ਨੂੰ ਆਪਣੇ ਫਨ ਦੇ ਨਾਲ ਛਾਂ ਦਿੱਤੀ। ਤੇ ਫਿਰ ਲੋਕਾਂ ਦਾ ਇਹ ਮੰਨਣਾ ਹੈ ਕਿ ਉਸ ਤੋਂ ਬਾਅਦ ਉਹ ਬਿਰਧ ਨਾਗ ਇੱਥੇ ਇੱਕ ਗੁਫਾ ਦੇ ਵਿੱਚ ਆ ਕੇ ਵਸ ਗਿਆ ਤੇ ਅੱਜ ਤੱਕ ਉਹ ਨਾਗ ਇੱਥੇ ਹੀ ਰਹਿੰਦਾ ਹੈ। ਤੇ ਅੱਜ ਵੀ ਇਸ ਗੁਰਦੁਆਰਾ ਸਾਹਿਬ ਦੇ ਪਵਿੱਤਰ ਸਰੋਵਰ ਦੇ ਵਿੱਚ ਸਾਨੂੰ ਕਈ ਸਾਰੇ ਨਾਗ ਵੇਖਣ ਨੂੰ ਮਿਲਦੇ ਨੇ ਜੋ ਲੋਕਾਂ ਨੂੰ ਕੁਝ ਨਹੀਂ ਆਖਦੇ। ਇਹ ਜੋ ਤੁਸੀਂ ਘਰ ਦੇਖ ਰਹੇ ਹੋ, ਇੱਕ ਸਮੇਂ ਤੇ ਇੱਥੇ ਗੁਰਦੁਆਰਾ ਸ਼੍ਰੀ ਚੁਮਾਲਾ ਸਾਹਿਬ ਹੁੰਦੇ ਸੀ। ਇਹ ਸਾਰੀ ਗਲੀ ਦੇ ਵਿਚਲੇ ਘਰ ਗੁਰਦੁਆਰਾ ਸਾਹਿਬ ਦੀ ਗਲੀ ਤੇ ਹੀ ਬਣੇ ਹਨ। ਗੁਰਦੁਆਰਾ ਸਾਹਿਬ ਦੇ ਨਾਮ ਦੇ ਉੱਤੇ ਕੇਵਲ ਇਹ ਹੁਣ ਦੀਵੇ ਹੀ ਰਹਿ ਗਏ ਹਨ ਜੋ ਉੱਥੇ ਦੇ ਹੀ ਲੋਕਾਂ ਦੇ ਵੱਲੋਂ ਜਗਾਏ ਜਾਂਦੇ ਨੇ। ਉੱਨੀ ਸੌ ਸੰਤਾਲੀ ਦੇ ਸਮੇਂ ਤੱਕ ਇੱਥੇ ਪਿੱਪਲ, ਬੇਰੀ ਅਤੇ ਥੜਾ ਮੌਜੂਦ ਸੀ ਤੇ ਇਹਨਾਂ ਦਰਖਤਾਂ ਦੀਆਂ ਜੜ੍ਹਾਂ ਤੇ ਉਸ ਸਮੇਂ ਦੇ ਲੋਕ ਦੁੱਧ ਪਾਇਆ ਕਰਦੇ ਸੀ। ਤੇ ਜੇਕਰ ਅਸੀਂ ਇਸ ਸਥਾਨ ਦੀ ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸਕਾਰ ਲਿਖਦੇ ਨੇ ਕਿ ਇੱਕ ਸਮੇਂ ਤੇ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਸੀ ਤੇ ਉਸ ਤੋਂ ਪਿੱਛੋਂ ਸਮਾਂ ਆਉਂਦਾ ਹੈ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਉਸ ਸਮੇਂ ਇੱਥੇ ਭਾਈ ਜੀਵਨ ਸਿੰਘ ਜੀ ਨਾਮ ਦੇ ਇੱਕ ਸਿੱਖ ਦਾ ਘਰ ਸੀ ਤੇ ਇਹ ਦੱਸਿਆ ਜਾਂਦਾ ਹੈ ਕਿ ਛੇਵੇਂ ਪਾਤਸ਼ਾਹ ਜੀ ਇਸ ਸਥਾਨ ਤੇ ਭਾਈ ਜੀਵਨ ਸਿੰਘ ਜੀ ਦੇ ਘਰ ਦੇ ਅੰਦਰ ਤਿੰਨ ਮਹੀਨੇ ਰਹਿ ਕੇ ਗਏ ਸੀ। ਇੱਥੇ ਦਾ ਇੱਕ ਹੋਰ ਇਤਿਹਾਸ ਹੈ, ਜਦੋਂ ਗੁਰੂ ਪਾਤਸ਼ਾਹ ਜੀ ਨੇ ਭਾਈ ਬਿਰਧੀ ਚੰਦ ਨੂੰ ਘੋੜੇ ਲੈਣ ਦੇ ਲਈ ਭੇਜੇ ਸੀ ਤਾਂ ਉਹ ਐਸੇ ਘਰ ਦੇ ਵਿੱਚ ਰਹੇ ਸੀ ਜੋ ਕਿ ਭਾਈ ਜੀਵਨ ਸਿੰਘ ਜੀ ਦਾ ਸੀ। ਤੇ ਆਜ਼ਾਦੀ ਤੋਂ ਪਹਿਲਾਂ ਜਿਹੜੇ ਇੱਥੇ ਗੁਰਦੁਆਰਾ ਸਾਹਿਬ ਮੌਜੂਦ ਸੀ ਉਹਨਾਂ ਦਾ ਨਾਮ ਚੁਮਾਲਾ ਸਾਹਿਬ ਸੀ ਤੇ ਹੁਣ ਇੱਥੇ ਦੇ ਮਹੱਲੇ ਦਾ ਨਾਮ ਚੁਮਾਲਾ ਹੈ। ਇਹ ਜੋ ਤੁਸੀਂ ਆਪਣੀ ਸਕਰੀਨ ਤੇ ਤਾਲਾਬ ਵੇਖ ਰਹੇ ਹੋ, ਇਹ ਇੱਕ ਸਮੇਂ ਤੇ ਗੁਰਦੁਆਰਾ ਸਾਹਿਬ ਦਾ ਸਰੋਵਰ ਸੀ ਤੇ ਸੰਗਤਾਂ ਇੱਥੇ ਆ ਕੇ ਇਸ਼ਨਾਨ ਕਰਦੀਆਂ ਸੀ, ਪਰ ਹੁਣ ਮੌਜੂਦਾ ਸਮੇਂ ਦੇ ਵਿੱਚ ਇਹ ਇੱਕ ਮੱਛੀ ਫਾਰਮ ਹੈ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇੱਥੇ ਛੋਟਾ ਨਾਨਕਿਆਣਾ ਗੁਰਦੁਆਰਾ ਸਾਹਿਬ ਸੀ। ਕਿਸੇ ਸਮੇਂ ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਥੇ ਆਪਣੇ ਚਰਨ ਪਾਏ ਸੀ। ਇਸ ਗੁਰਦੁਆਰਾ ਸਾਹਿਬ ਦੇ ਅੱਜ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇੱਕ ਖੰਡਰ ਦੇ ਰੂਪ ਦੇ ਵਿੱਚ ਸਿਰਫ ਕੁਝ ਪੁਰਾਣੀਆਂ ਦੀਵਾਰਾਂ ਹੀ ਰਹਿ ਗਈਆਂ ਹਨ ਅਤੇ ਇਸ ਦੀ ਦੋ ਮੰਜ਼ਿਲਾ ਛੱਤ ਡਿੱਗ ਚੁੱਕੀ ਹੈ। ਕਾਹਨ ਸਿੰਘ ਨਾਭਾ ਜੀ ਲਿਖਦੇ ਹਨ ਕਿ ਇੱਕ ਸਮੇਂ ਤੇ ਇਸ ਗੁਰਦੁਆਰਾ ਸਾਹਿਬ ਦੇ ਨਾਮ ਇੱਕ ਸੌ ਪੱਚੀ ਕਿੱਲੇ ਜ਼ਮੀਨ ਸੀ ਤੇ ਦੂਸਰੇ ਪਾਸੇ ਇਕਬਾਲ ਸਿੰਘ ਕੈਸਰ ਜੀ ਲਿਖਦੇ ਹਨ ਕਿ ਇਸ ਗੁਰਦੁਆਰਾ ਸਾਹਿਬ ਦੇ ਨਾਮ ਪੰਜ ਸੌ ਕਿੱਲੇ ਜ਼ਮੀਨ ਆਂਦੀ ਸੀ। ਅਠਾਰਾਂ ਸੌ ਅਠੱਤੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਵਾਈ ਸੀ ਤੇ ਇਹ ਗੁਰਦੁਆਰਾ ਸਾਹਿਬ ਲਾਹੌਰ ਪਾਕਿਸਤਾਨ ਤੋਂ ਕੋਈ ਤੀਹ ਚਾਲੀ ਕਿਲੋਮੀਟਰ ਦੂਰ ਮੰਗਾ ਮੰਡੀ ਦੇ ਵਿੱਚ ਹੈ। ਇਹ ਜੋ ਤੁਸੀਂ ਤੰਗ ਗਲੀ ਵੇਖ ਰਹੇ ਹੋ, ਕਿਸੇ ਸਮੇਂ ਇੱਥੇ ਖੁੱਲਾ ਰਸਤਾ ਡਿਉੜੀ ਦੇ ਵੱਲੋਂ ਹੁੰਦਿਆਂ ਹੋਇਆਂ ਖਾਲਸਾ ਰਾਜ ਦਾ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਹੁੰਦਾ ਸੀ। ਇਹ ਗੁਰੂ ਘਰ ਖਾਲਸਾ ਰਾਜ ਦੇ ਸਮੇਂ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਹੁੰਦਾ ਸੀ।
ਜੋ ਕਿ ਲਾਹੌਰ ਵਿਖੇ ਸੀ। ਜੇਕਰ ਇਸ ਗੁਰਦੁਆਰਾ ਸਾਹਿਬ ਦੀ ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸਕਾਰ ਲਿਖਦੇ ਹਨ ਕਿ ਕਿਸੇ ਸਮੇਂ ਲਾਹੌਰ ਦੇ ਵਿੱਚ ਕਾਲ ਪੈ ਜਾਂਦਾ ਹੈ, ਜਿਸ ਕਰਕੇ ਲੋਕ ਮਰਨ ਲੱਗ ਗਏ ਤੇ ਲਾਸ਼ਾਂ ਰੁਲਣ ਲੱਗ ਗਈਆਂ। ਇਹ ਵੀ ਆਖਿਆ ਜਾਂਦਾ ਹੈ ਕਿ ਉਹ ਕਾਲ ਐਡਾ ਜ਼ਿਆਦਾ ਭੈੜਾ ਸੀ ਕਿ ਅਕਬਰ ਖੁਦ ਲਾਹੌਰ ਛੱਡ ਕੇ ਕਲਾਨੌਰ ਚਲਾ ਗਿਆ ਸੀ, ਤੇ ਜਿਸ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅੰਮ੍ਰਿਤਸਰ ਦੀ ਧਰਤੀ ਤੋਂ ਲਾਹੌਰ ਦੀ ਧਰਤੀ ਤੇ ਆਉਂਦੇ ਨੇ ਤੇ ਇੱਥੇ ਲੰਗਰ ਸ਼ੁਰੂ ਕਰਵਾ ਦਿੰਦੇ ਨੇ, ਨਾਲ ਦੇ ਨਾਲ ਦਵਾਖਾਨੇ ਵੀ ਸ਼ੁਰੂ ਕੀਤੇ ਜਾਂਦੇ ਹਨ। ਸੋ ਸੰਗਤਾਂ ਦੀ ਸੇਵਾ ਕਰਦਿਆਂ ਗੁਰੂ ਸਾਹਿਬਾਨ ਜੀ ਇੱਥੇ ਅੱਠ ਮਹੀਨੇ ਰਹੇ ਤੇ ਇੱਥੇ ਮੌਜੂਦ ਅਸਥਾਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪ ਹੀ ਤਿਆਰ ਕਰਵਾਇਆ ਸੀ। ਇਹ ਜੋ ਤੁਸੀਂ ਸੁਨਹਿਰਾ ਮੰਦਿਰ ਵੇਖ ਰਹੇ ਹੋ, ਕਿਸੇ ਸਮੇਂ ਇੱਥੇ ਲੰਗਰ ਖਾਨਾ ਹੁੰਦਾ ਸੀ, ਪਰ ਮੀਰ ਮਨੂ ਨੇ ਇੱਥੇ ਮਸਜਿਦ ਬਣਵਾਤੀ ਸੀ ਤੇ ਇੱਥੇ ਮੌਜੂਦ ਬੌਲੀ ਵੀ ਉਸਨੇ ਪੂਰ ਦਿੱਤੀ ਸੀ ਤੇ ਇਹ ਬੌਲੀ ਵੀ ਗੁਰੂ ਸਾਹਿਬਾਨ ਜੀ ਦੇ ਵੱਲੋਂ ਹੀ ਤਿਆਰ ਕਰਵਾਈ ਗਈ ਸੀ। ਤੇ ਸਿੱਖ ਰਾਜ ਦੇ ਸਮੇਂ ਇਸ ਬੌਲੀ ਨੂੰ ਫਿਰ ਤੋਂ ਪੁੱਟ ਦਿੱਤਾ ਗਿਆ ਤੇ ਮਸਜਿਦ ਦੇ ਨਾਲ ਹੀ ਖਾਲਸਾ ਰਾਜ ਦਾ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਤਿਆਰ ਕਰਵਾਇਆ ਗਿਆ। ਮੌਜੂਦਾ ਸਮੇਂ ਦੇ ਵਿੱਚ ਇੱਥੇ ਦੀ ਬਾਹਲੀ ਜਗ੍ਹਾ ਦੇ ਉੱਪਰ ਕਬਜ਼ਾ ਕਰ ਲਿੱਤਾ ਗਿਆ ਹੈ ਤੇ ਉੱਥੇ ਦੁਕਾਨਾਂ ਬਣਾ ਦਿੱਤੀਆਂ ਗਈਆਂ ਨੇ। ਤੇ ਤੁਹਾਡੀ ਜਾਣਕਾਰੀ ਲਈ ਅਸੀਂ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਮੌਜੂਦ ਸਾਰੀ ਫੁਟੇਜ ਅਸੀਂ ਭਾਈ ਨਿਸ਼ਾਨ ਸਿੰਘ ਜੀ ਆਸਟ੍ਰੇਲੀਆ ਵਾਲੇ ਜੀ ਦੇ ਚੈਨਲ ਤੋਂ ਲਈ ਹੈ। ਇਹ ਜੋ ਗਲੀਆਂ ਤੁਸੀਂ ਦੇਖ ਰਹੇ ਹੋ, ਕਿਸੇ ਸਮੇਂ ਤੇ ਇੱਥੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਤਿਹਾਸਿਕ ਗੁਰਦੁਆਰਾ ਸਾਹਿਬ ਹੁੰਦਾ ਸੀ, ਜਿਸ ਦੀ ਇਹ ਪੁਰਾਣੀ ਤਸਵੀਰ ਹੈ। ਪਰ ਅੱਜ ਦੇ ਮੌਜੂਦਾ ਸਮੇਂ ਦੇ ਵਿੱਚ ਲੋਕਾਂ ਨੇ ਇੱਥੇ ਕਬਜ਼ਾ ਕਰਕੇ ਆਪਣੇ ਘਰ ਬਣਾ ਲਏ ਨੇ। ਜੇਕਰ ਇਸ ਸਥਾਨ ਦੀ ਇਤਿਹਾਸ ਦੀ ਗੱਲ ਕਰੀਏ ਤਾਂ ਉਸ ਸਮੇਂ ਦੋ ਭਰਾ ਹੁੰਦੇ ਸੀ, ਹੰਜਰਾ ਅਤੇ ਯਾਤਰੀ। ਉਹਨਾਂ ਦੋਹਾਂ ਨੇ ਹੀ ਆਪਣੇ ਆਪਣੇ ਇੱਕ ਪਿੰਡ ਵਸਾਏ ਹੋਏ ਸੀ, ਪਰ ਉਹਨਾਂ ਦੋਨਾਂ ਦਾ ਹੀ ਝਗੜਾ ਚੱਲ ਰਿਹਾ ਸੀ ਆਪਣੇ ਪਿੰਡਾਂ ਦੀਆਂ ਹੱਦਾਂ ਤੇ ਜ਼ਮੀਨਾਂ ਨੂੰ ਲੈ ਕੇ। ਉਸ ਸਮੇਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਸਥਾਨ ਤੇ ਆਏ ਤੇ ਉਹਨਾਂ ਨੇ ਇਹ ਝਗੜਾ ਖਤਮ ਕੀਤਾ। ਇਹ ਉਸ ਸਥਾਨ ਦੀ ਪੁਰਾਣੀ ਤਸਵੀਰ ਹੈ ਤੇ ਉੱਨੀ ਸੌ ਪਚਾਨਵੇਂ ਤੋਂ ਪਹਿਲਾਂ ਪਹਿਲਾਂ ਇੱਥੇ ਇੱਕ ਸਰੋਵਰ ਵੀ ਮੌਜੂਦ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਹੈ ਤੇ ਗੁਰਦੁਆਰਾ ਸਾਹਿਬ ਦੀ ਕੋਈ ਵੀ ਨਿਸ਼ਾਨੀ ਨਹੀਂ ਮਿਲਦੀ। ਇਹ ਹੈ ਪਾਕਿਸਤਾਨ ਦੇ ਵਿੱਚ ਮੌਜੂਦ ਗੁਰਦੁਆਰਾ ਸ਼੍ਰੀ ਛੇਵੀਂ ਅਤੇ ਸੱਤਵੀਂ ਸਾਹਿਬ। ਸੰਤਾਲੀ ਤੋਂ ਪਹਿਲਾਂ ਇੱਥੇ ਬਹੁਤ ਜ਼ਿਆਦਾ ਰੌਣਕਾਂ ਸਨ, ਪਰ ਅੱਜ ਦੇ ਹਾਲਾਤ ਤੁਹਾਡੇ ਸਾਹਮਣੇ ਨੇ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੁਝ ਇਸ ਤਰੀਕੇ ਦੇ ਨਾਲ ਹੈ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਸ਼ਮੀਰ ਜਾ ਰਹੇ ਸਨ ਤਾਂ ਗੁਰੂ ਸਾਹਿਬਾਨ ਜੀ ਇੱਥੇ ਰੁਕਦੇ ਆ ਤੇ ਇਸ ਪਿੰਡ ਦਾ ਨਾਮ ਹੈ ਗਰੋਟੀਆ ਫੁਰਨ ਤੇ ਇਸ ਦੇ ਬਿਲਕੁਲ ਪਿਛਲੇ ਪਾਸੇ ਹੈ ਡਸਕਾ ਪਿੰਡ। ਉਸ ਸਮੇਂ ਡਸਕਾ ਪਿੰਡ ਵਾਲੇ ਇਸ ਪਿੰਡ ਨੂੰ ਲੁੱਟ ਕੇ ਲੈ ਕੇ ਜਾਇਆ ਕਰਦੇ ਸੀ ਤੇ ਇੱਥੇ ਹਮਲੇ ਕਰਦੇ ਹੁੰਦੇ ਸੀ। ਇਸ ਦੇ ਹੱਲ ਦੇ ਲਈ ਪਿੰਡ ਵਾਲਿਆਂ ਨੇ ਗੁਰੂ ਸਾਹਿਬਾਨ ਜੀ ਦੇ ਅੱਗੇ ਅਰਦਾਸ ਕੀਤੀ। ਉਸ ਸਮੇਂ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਜੀ ਗੁਰਗੱਦੀ ਤੇ ਬਿਰਾਜਮਾਨ ਸਨ। ਸੋ ਜਦੋਂ ਗੁਰੂ ਹਰਿ ਰਾਏ ਸਾਹਿਬ ਜੀ ਇੱਥੇ ਆ ਰਹੇ ਸੀ, ਉਸ ਸਮੇਂ ਡਸਕੇ ਪਿੰਡ ਵਾਲੇ ਲੋਕ ਇੱਥੇ ਹਮਲਾ ਕਰਨ ਦੇ ਲਈ ਆ ਰਹੇ ਸੀ। ਸੋ ਗੁਰੂ ਸਾਹਿਬਾਨ ਜੀ ਉਹਨਾਂ ਨੂੰ ਰਸਤੇ ਦੇ ਵਿੱਚ
ਸਮਝਾ ਕੇ ਹੀ ਵਾਪਸ ਮੋੜ ਦਿੰਦੇ ਆ, ਜਿਸ ਤੋਂ ਬਾਅਦ ਕਦੇ ਵੀ ਡਸਕੇ ਪਿੰਡ ਵਾਲੇ ਇੱਥੇ ਹਮਲਾ ਨਹੀਂ ਕਰਦੇ। ਅਸਲ ਵਿੱਚ ਉਸ ਸਮੇਂ ਇਸ ਪਿੰਡ ਵਾਲਿਆਂ ਨੇ ਸ੍ਰੀ ਗੁਰੂ ਹਰਿ ਰਾਏ ਜੀ ਦੇ ਦਰਬਾਰ ਦੇ ਵਿੱਚ ਇੱਕ ਸੁੱਖਣ ਸੁੱਖੀ ਹੋਈ ਸੀ ਕਿ ਗੁਰੂ ਸਾਹਿਬਾਨ ਜਦ ਸਾਡੀ ਰੱਖਿਆ ਕਰਨਗੇ ਤਾਂ ਅਸੀਂ ਘੋੜਾ ਚੜਾਵਾਂਗੇ। ਹੁਣ ਡਸਕੇ ਪਿੰਡ ਵਾਲਿਆਂ ਦੇ ਹਮਲੇ ਤਾਂ ਰੁਕ ਗਏ ਸੀ, ਪਰ ਘਲੋਟੀਆ ਪਿੰਡ ਵਾਲੇ ਲੋਕਾਂ ਨੂੰ ਕਿ ਇਹ ਹਮਲੇ ਕਿਹਨਾਂ ਨੇ ਰੁਕਵਾਏ ਨੇ, ਤੇ ਫਿਰ ਸਮਾਂ ਥੋੜਾ ਜਿਹਾ ਅੱਗੇ ਵਧਦਾ ਗਿਆ ਤੇ ਲੋਕ ਇਸ ਸੁੱਖਣ ਬਾਰੇ ਵੀ ਭੁੱਲ ਜਾਂਦੇ ਨੇ। ਸੋ ਜਿਸ ਕਰਕੇ ਇਹ ਪਿੰਡ ਦੇ ਲੋਕ ਆਪਣੀ ਸੁੱਖਣ ਅਨੁਸਾਰ ਘੋੜਾ ਚੜਾਉਣਾ ਭੁੱਲ ਜਾਂਦੇ ਨੇ। ਤੇ ਜਦੋਂ ਗੁਰੂ ਸਾਹਿਬਾਨ ਜੀ ਇੱਥੇ ਆਉਂਦੇ ਆ ਤਾਂ ਪਿੰਡ ਵਾਲੇ ਆਪਣੀ ਆਪਣੀ ਸਮਰੱਥਾ ਅਨੁਸਾਰ ਗੁਰੂ ਸਾਹਿਬਾਨ ਜੀ ਦੇ ਅੱਗੇ ਮੱਥਾ ਟੇਕਦੇ ਆ। ਗੁਰੂ ਸਾਹਿਬਾਨ ਜੀ ਆਖਦੇ ਆ ਕਿ ਅਸੀਂ ਤਾਂ ਆਪਣੀ ਕਾਰ ਸੇਵਾ ਲੈਣ ਆਏ ਆ, ਜੋ ਤੁਸੀਂ ਸੁੱਖ ਸੁੱਖੀ ਸੀ। ਤਾਂ ਪਿੰਡ ਵਾਲੇ ਆਖਦੇ ਆ ਕਿ ਤੁਸੀਂ ਕੌਣ ਹੋ? ਤਾਂ ਗੁਰੂ ਸਾਹਿਬਾਨ ਜੀ ਆਖਦੇ ਹਨ ਕਿ ਅਸੀਂ ਇੱਕ ਆਵਾਜ਼ ਲਾਵਾਂਗੇ ਤੇ ਸਾਡੀ ਪਿੰਡਾ ਸਾਡੇ ਕੋਲ ਖੁਦ ਚੱਲ ਕੇ ਆ ਜਾਵੇਗੀ। ਤਾਂ ਉਸ ਸਮੇਂ ਜਦੋਂ ਗੁਰੂ ਸਾਹਿਬਾਨ ਜੀ ਨੇ ਆਵਾਜ਼ ਦਿੱਤੀ ਤਾਂ ਇੱਕ ਘੋੜਾ ਆਪਣੇ ਕਿੱਲੇ ਤੋਂ ਖੁੱਲ ਕੇ ਗੁਰੂ ਸਾਹਿਬਾਨ ਜੀ ਦੇ ਚਰਨਾਂ ਦੇ ਵਿੱਚ ਆ ਜਾਂਦਾ ਹੈ। ਸੋ ਇਸ ਤਰ੍ਹਾਂ ਇਸ ਸਥਾਨ ਦਾ ਇਤਿਹਾਸ ਜੁੜਦਾ ਹੈ। ਇਹ ਵੀ ਆਖਿਆ ਜਾਂਦਾ ਹੈ ਕਿ ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਸਤਖਤ ਵਾਲਾ ਇੱਕ ਸਰੂਪ ਮੌਜੂਦ ਸੀ, ਜੋ ਅੱਜ ਕੱਲ੍ਹ ਇੱਥੇ ਮੌਜੂਦ ਨਹੀਂ ਹੈ। ਇਹ ਜੋ ਤੁਸੀਂ ਸਕੂਲ ਦੇ ਇੱਥੇ ਬਣੀ ਹੋਈ ਇੱਕ ਕਬਰ ਵੇਖ ਰਹੇ ਹੋ, ਇੱਕ ਸਮੇਂ ਤੇ ਇੱਥੇ ਗੁਰਦੁਆਰਾ ਸ਼੍ਰੀ ਛੇਵੀਂ ਪਾਤਸ਼ਾਹੀ ਹੁੰਦਾ ਸੀ, ਪਰ ਅੱਜ ਮੌਜੂਦਾ ਸਮੇਂ ਦੇ ਵਿੱਚ ਕੁਝ ਪਿੰਡ ਦੇ ਲੋਕਾਂ ਦੇ ਵੱਲੋਂ ਇੱਥੇ ਝੰਡੇ ਸ਼ਾਹ ਦਾ ਨਾਮ ਦੇ ਕੇ ਕਬਰ ਬਣਾ ਦਿੱਤੀ ਗਈ ਹੈ। ਪਿੰਡ ਵਾਲੇ ਲੋਕਾਂ ਦੇ ਅਨੁਸਾਰ ਇੱਥੇ ਇੱਕ ਬਹੁਤ ਹੀ ਸੋਹਣਾ ਗੁਰਦੁਆਰਾ ਸੀ, ਜਿੱਥੇ ਇੱਕ ਬੁੰਦ ਸੀ ਤੇ ਬਹੁਤ ਵੱਡਾ ਖੁੱਲਾ ਬਰਾਂਡਾ ਸੀ। ਇਸੇ ਸਥਾਨ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸਨ। ਤੇ ਇੱਥੇ ਪਿੰਡ ਦੇ ਵਿੱਚ ਹੁਣ ਕੋਈ ਵੀ ਸਿੱਖ ਨਾ ਮੌਜੂਦ ਹੋਣ ਕਰਕੇ ਉਸ ਗੁਰਦੁਆਰਾ ਸਾਹਿਬ ਨੂੰ ਢਾਹ ਕੇ ਉੱਥੇ ਇੱਕ ਸਕੂਲ ਬਣਾ ਦਿੱਤਾ ਗਿਆ ਹੈ। ਤੇ ਇਤਿਹਾਸਕਾਰਾਂ ਦੇ ਅਨੁਸਾਰ ਇਸ ਗੁਰਦੁਆਰਾ ਸਾਹਿਬ ਦੇ ਨਾਮ ਜ਼ਮੀਨ ਵੀ ਆਂਦੀ ਸੀ। ਤੇ ਇਹ ਗੁਰਦੁਆਰਾ ਸਾਹਿਬ ਪਾਕਿਸਤਾਨ ਦੇ ਝਰੀਆ ਪਿੰਡ ਦੇ ਵਿੱਚ ਮੌਜੂਦ ਸੀ, ਜਿਹੜੇ ਲਾਹੌਰ ਦਾ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਸੀ। ਇਹ ਪਢਾਣਾ ਪਿੰਡ ਪਾਕਿਸਤਾਨ ਵਾਲੇ ਪਾਸੇ ਬਾਰਡਰ ਦੇ ਬਿਲਕੁਲ ਹੀ ਨੇੜੇ ਹੈ ਤੇ ਇਹ ਗੁਰਦੁਆਰਾ ਸਾਹਿਬ ਦਾ ਗੁੰਬਦ ਭਾਰਤ ਵਾਲੇ ਪਾਸਿਓਂ ਵੀ ਦਿਸ ਜਾਂਦਾ ਹੈ। ਕਿਸੇ ਸਮੇਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਤਾਰੂ ਸਿੰਘ ਜੀ ਵੀ ਆਏ ਸਨ, ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਇਆ ਜਾ ਰਿਹਾ ਸੀ। ਅੱਜ ਕੱਲ੍ਹ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਇੱਕ ਮੁਸਲਮਾਨ ਪਰਿਵਾਰ ਰਹਿ ਰਿਹਾ ਹੈ। ਇਹ ਗੁਰਦੁਆਰਾ ਸਾਹਿਬ ਵੀ ਲਗਭਗ ਦੋ ਪਰਿਵਾਰਾਂ ਦੇ ਵਿੱਚ ਵੰਡਿਆ ਜਾ ਚੁੱਕਿਆ ਹੈ। ਗੁਰੂ ਘਰ ਅੰਦਰ ਅੱਜ ਵੀ ਉਹੀ ਪੁਰਾਣੀ ਫਰਸ਼ ਲੱਗੀ ਹੋਈ ਹੈ। ਕਿਸੇ ਸਮੇਂ ਇਸ ਗੁਰਦੁਆਰਾ ਸਾਹਿਬ ਦੇ ਬਾਰਾਂ ਦਰਵਾਜ਼ੇ ਸਨ, ਪਰ ਹੁਣ ਇਸ ਗੁਰਦੁਆਰਾ ਸਾਹਿਬ ਦੇ ਉੱਪਰ ਪਰਿਵਾਰਾਂ ਦੇ ਕਬਜ਼ੇ ਕਰਕੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਹਨ।
ਪੁਲਵਾਮਾ ਅਟੈਕ ਦੇ ਕਾਰਨ ਤੁਸੀਂ ਪੁਲਵਾਮਾ ਇਲਾਕੇ ਨੂੰ ਤਾਂ ਜਾਣਦੇ ਹੀ ਹੋਵੋਗੇ, ਜਿੱਥੇ ਭਾਰਤੀ ਫੌਜ ਦੇ ਜਵਾਨ ਸ਼ਹੀਦ ਹੋਏ ਸਨ। ਪਰ ਕੀ ਤੁਸੀਂ ਜਾਣਦੇ ਹੋ ਕਿ ਪੁਲਵਾਮਾ ਦੇ ਸ਼ਾਦੀ ਮਾਰਗ ਇਲਾਕੇ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਸੰਬੰਧਿਤ ਖੋਈ ਸਾਹਿਬ ਗੁਰਦੁਆਰਾ ਸਾਹਿਬ ਨੇ, ਜੋ ਇਸੇ ਇਲਾਕੇ ਦੇ ਵਿੱਚ ਮੌਜੂਦ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੋਂ ਛੇ ਕਿਲੋਮੀਟਰ ਦੀ ਦੂਰੀ 'ਚ ਨੇ। ਐਸੇ ਸਥਾਨ ਤੇ ਗੁਰੂ ਸਾਹਿਬਾਨ ਜੀ ਦੇ ਨਾਲ ਬਾਦਸ਼ਾਹ ਜਹਾਂਗੀਰ ਵੀ ਆਇਆ ਸੀ ਤੇ ਇੱਥੇ ਗੁਰੂ ਸਾਹਿਬਾਨ ਜੀ ਸੰਗਤਾਂ ਦੇ ਨਾਲ ਸ਼ਿਕਾਰ ਖੇਡਣ ਆਏ ਸੀ। ਤੇ ਜਦੋਂ ਸੰਗਤਾਂ ਗੁਰੂ ਸਾਹਿਬਾਨ ਜੀ ਨੂੰ ਇਹ ਆਖਦੀਆਂ ਨੇ ਕਿ ਸਾਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੈ, ਤਾਂ ਗੁਰੂ ਸਾਹਿਬਾਨ ਜੀ ਆਪਣੀ ਇੱਕ ਛੜੀ ਨੂੰ ਘੁਮਾ ਕੇ ਉੱਥੇ ਇੱਕ ਪਾਣੀ ਦਾ ਸਰੋਤ ਪੈਦਾ ਕਰ ਦਿੰਦੇ ਨੇ। ਤੇ ਇਸੇ ਸਥਾਨ ਤੋਂ ਛੇ ਕਿਲੋਮੀਟਰ ਪਿੱਛੇ ਜੋ ਗੁਰਦੁਆਰਾ ਸਾਹਿਬ ਨੇ, ਉੱਥੇ ਇੱਕ ਚਿਨਾਰ ਦਾ ਦਰਖਤ ਮੌਜੂਦ ਹੈ, ਜਿਸ ਥੱਲੇ ਖੋਈ ਸਾਹਿਬ ਜਾਣ ਤੋਂ ਪਹਿਲਾਂ ਗੁਰੂ ਸਾਹਿਬਾਨ ਜੀ ਆਪ ਬਿਰਾਜਮਾਨ ਹੋਏ ਸਨ।
ਉਮੀਦ ਹੈ ਕਿ ਇੱਥੇ ਫਿਰ ਤੋਂ ਸੰਗਤਾਂ ਦੀਆਂ ਰੌਣਕਾਂ ਲੱਗਣਗੀਆਂ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ, ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ। ਧੰਨਵਾਦ।